ਜਾਲੀ ਲੱਗੀ ਸੀ ਤੇ ਮੇਰੀਆਂ ਦੋ ਉਂਗਲਾਂ ਐਂ ਕਰਕੇ ਜਾਂਦੀਆਂ ਸੀ ਬਾਈ। ਕਿੱਥੇ ਮੈਂ ਢਿੱਡ ਨਾਲ ਲਾਉਂਦੀ ਸਾਂ, ਮੇਰਾ ਪੁੱਤ ਬਿਮਾਰ ਸੀ, ਤੇ ਕਿੱਥੇ ਇਹਨਾਂ ਨੇ ਅੱਜ ਜੇਲ੍ਹ ਪਹੁੰਚਾਤਾ ਮੇਰੇ ਪੁੱਤ ਨੂੰ।
ਅਸੀਂ ਜੇਲ੍ਹਾਂ ਦੀਆਂ ਕੰਧਾਂ ਵੇਖ ਵੇਖ ਕੇ ਮਤਲਬ ਇੱਕ ਐ ਢਿੱਡ 'ਚ ਡੋਕਾ ਜਿਹਾ ਵੱਜ ਗਿਆ ਵੀ ਜਵਾਕ ਪਤਾ ਨਹੀਂ ਕਿਵੇਂ ਰਹਿੰਦਾ ਹੋਊਗਾ ਤੇ ਕਿਵੇਂ ਨਹੀਂ।
ਝਾੜੂ ਨੇ ਤਾਂ ਇਹੋ ਜਿਹਾ ਬਦਲਾਅ ਲਿਆਂਦਾ, ਲੋਕਾਂ ਦੇ ਨਾ ਜਮਾਂ ਦੰਦ ਹੀ ਹਿਲਾਤੇ, ਐਡਾ ਝਾੜੂ ਵਧੀਆ ਆਇਆ।
ਸਾਡੇ ਜਦੋਂ ਅਸੀਂ ਸੁਬਹ ਉੱਠਦੇ ਹਾਂ, ਸਾਡੇ ਮਨ 'ਚ ਇੱਕ ਖਿਆਲ ਆਉਂਦਾ ਵੀ ਵਿਸ਼ਵ ਨੇ ਪਤਾ ਨਹੀਂ ਚਾਹ ਪੀਤੀ ਹੋਣੀ ਹੈ ਕਿ ਨਹੀਂ, ਵਿਸ਼ਵ ਨੇ ਪਤਾ ਨਹੀਂ ਰੋਟੀ ਖਾਧੀ ਹੋਣੀ ਹੈ ਕਿ ਨਹੀਂ।
ਤੇ ਜਦੋਂ ਤੜਕੇ ਸਾਡੇ ਅਸੀਂ ਉੱਠਦੇ ਆ, ਸਾਨੂੰ ਪਹਿਲਾਂ ਤੜਕੇ ਰੋਣ ਆਉਂਦਾ, ਮੈਨੂੰ ਦੀਂਹਦਾ ਨਹੀਂ ਘਰੇ।
ਮੈਂ ਕਦੇ ਵੇਖਿਆ ਨਹੀਂ ਸੀ ਇਹੋ ਜਿਹਾ ਕੁਛ ਜਿਹੜਾ ਤੁਸੀਂ ਸਾਨੂੰ ਵਿਖਾਤਾ। ਸਾਡੇ ਕੋਲ ਬਹਿੰਦਾ ਸੀ, ਅਸੀਂ ਦੋਨੇ ਭੈਣਾਂ ਗੋਡੇ ਨਾਲ ਲਾ ਕੇ ਬਹਿੰਦੀਆਂ ਸੀ, ਸਾਡੇ ਕੋਲੋਂ ਤੁਸੀਂ ਉਹ ਵੀ ਪਾਸੇ ਕਰਤਾ।
ਜਦੋਂ ਕਿਸਾਨ ਵੀਰੋ ਮੇਰਾ ਬੱਚਾ ਤੁਹਾਡੇ ਨਾਲ ਖੜਦਾ, ਤੁਹਾਡਾ ਹੱਕ ਬਣਦਾ ਕਿ ਵੀ ਮੇਰਾ ਸਾਥ ਦਿਓ ਬਾਈ। ਵੇਖ, ਮੈਂ ਉਹਦੀ ਮਾਂ ਹੱਥ ਬੰਨ੍ਹ ਕੇ ਬੇਨਤੀ ਕਰਦੀ, ਜਦੋਂ ਵਿਸ਼ਵਦੀਪ ਤੁਹਾਡਾ ਸਾਥ ਦਿੰਦਾ, ਅੱਜ ਵਿਸ਼ਵਦੀਪ ਨਾਲ ਧੱਕਾ ਹੁੰਦਾ ਵੀਰੇ, ਤੇ ਤੁਸੀਂ ਵੀ ਪਹੁੰਚੋ ਆ ਕੇ। ਮੇਰੀ ਲੱਖੇ ਸਿਧਾਣੇ ਪੁੱਤ ਨੂੰ ਵੀ ਬੇਨਤੀ ਆ ਵੀ ਤੂੰ ਵੀ ਪੁੱਤ ਆ ਕੇ ਸਾਥ ਦੇ। ਮੇਰੀ ਦੂਜੇ ਨੂੰ ਭਾਨੇ ਸਿੱਧੂ ਪੁੱਤ ਨੂੰ ਵੀ ਬੇਨਤੀ ਆ ਵੀ ਪੁੱਤ ਤੂੰ ਵੀ ਆ ਕੇ ਇੱਥੇ ਖੜ। ਜਾਲੀ ਲੱਗੀ ਸੀ ਤੇ ਮੇਰੀਆਂ ਦੋ ਉਂਗਲਾਂ ਐਂ ਕਰਕੇ ਜਾਂਦੀਆਂ ਸੀ ਬਾਈ। ਕਿੱਥੇ ਮੈਂ ਢਿੱਡ ਨਾਲ ਲਾਉਂਦੀ ਸਾਂ, ਮੇਰਾ ਪੁੱਤ ਬਿਮਾਰ ਸੀ, ਤੇ ਕਿੱਥੇ ਇਹਨਾਂ ਨੇ ਅੱਜ ਜੇਲ੍ਹ ਪਹੁੰਚਾਤਾ ਮੇਰੇ ਪੁੱਤ ਨੂੰ। ਅੱਜ ਹੁਣ ਮੇਰਾ ਪੁੱਤ ਕਹਿੰਦਾ, ਮੰਮੀ ਵੀ ਮੈਨੂੰ ਪੈਸੇ ਪੂਸੇ ਪਹੁੰਚਾ ਦਿਓ ਇੱਥੇ। ਮੈਂ ਕਿਹਾ ਪੁੱਤ ਹੁਣ ਵੀ ਮੈਂ ਕਿੱਥੋਂ ਪਹੁੰਚਾਵਾਂ ਪੈਸੇ, ਮੇਰੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ। ਵੀ ਮਜ਼ਦੂਰੀ ਵਾਲੇ ਬੰਦੇ ਆ ਵੀ ਵੀਰੇ, ਸਾਡਾ ਕਿਹੜਾ ਕੋਈ ਵੀ ਜਾਂ ਕੋਈ ਹੈਗਾ ਸਾਡੇ ਕੋਲੇ ਕੁਛ ਪੈਲੀ ਪੱਠਾ ਹੈਗਾ ਵੀ ਜਾਂ ਅਸੀਂ ਸਾਨੂੰ ਉਹਦੀ ਕਮਾਈ ਆ, ਸਾਨੂੰ ਤਾਂ ਨਿੱਕੀ ਮੋਟੀ ਆਪਦੀ ਮਿਹਨਤ ਦੀ ਕਮਾਈ ਹੈਗੀ ਆ, ਅਸੀਂ ਤਾਂ ਉਹਦੇ ਨਾਲ ਹੀ ਆਪਦਾ ਰੁਜ਼ਗਾਰ ਚਲਾਉਂਦੇ ਆ। ਅੱਛਾ, ਇਹਨਾਂ ਨੇ ਆ ਮੇਰੇ ਪੁੱਤ ਨੂੰ ਇੱਥੇ ਦਵਾਈ ਸੀਗੀ, ਦਵਾਈ ਅਸੀਂ ਉਹਦੀ ਲੈ ਕੇ 2000 ਰੁਪਏ ਦੀ।
ਅੱਛਾ, ਦਵਾਈ ਦੇ ਕੇ ਆਏ, ਫੜਾ ਕੇ ਆਏ।
ਦਵਾਈ ਦੇਤੀ ਆ ਤੇ ਵੀਰੇ ਹੁਣ ਦੂਜਾ ਸਾਰਾ ਖਰਚਾ ਵੀ ਸਾਡੇ ਤੋਂ ਨਹੀਂ ਇੰਨਾ ਝੱਲਿਆ ਜਾਣਾ। ਹੁਣ ਜਿਵੇਂ ਆਪਦਾ ਹੋਊਗਾ ਉਵੇਂ ਆਪਦਾ ਸੰਭਾਲੀ ਜਾਊਗਾ, ਠੀਕ ਆ। ਜੇ ਤਾਂ ਕਿਸੇ ਨੂੰ ਵੀਰੇ ਹਮਦਰਦੀ ਭੈਣ ਭਰਾਵਾਂ ਤੋਂ ਮੈਂ ਤਾਂ ਇਹੀ ਕਹਿਣੀ ਆ ਵੀ ਤੁਸੀਂ ਜਿੰਨੀ ਕੁ ਤੁਹਾਡੇ ਤੋਂ ਸਪੋਰਟ ਹੁੰਦੀ ਆ ਬਈ, ਸਾਡੀ ਸਪੋਰਟ ਕਰਿਓ ਵੀਰੇ। ਅਸੀਂ ਵਕੀਲ ਵੀ ਕਰਨੇ ਆ ਤੇ ਜ਼ਮਾਨਤਾਂ ਵੀ ਲਾਉਣੀਆਂ ਬਾਈ, ਵੀ ਸਾਡੇ ਵੀਰੇ ਹੱਥ ਖੜੇ ਆ ਵੀ ਇਹਨਾਂ ਨੇ ਤਾਂ ਆਮ ਪਾਰਟੀ ਨੇ ਸਾਡੇ ਨਾਲ ਧੱਕਾ ਹੀ ਕੀਤਾ। ਪਰ ਜਿਹਨੂੰ ਪ੍ਰਮਾਤਮਾ ਕਿਸੇ ਨੂੰ ਵੀ ਬਖਸ਼ ਦਿੰਦਾ ਨਾ, ਕੋਈ ਕਲਾ ਬਖਸ਼ ਦਿੰਦਾ, ਉਹ ਕਲਾ ਤੋਂ ਬੰਦਾ ਕਦੇ ਵੀ ਬਾਜ ਨਹੀਂ ਆਉਂਦਾ, ਉਹਨੂੰ ਐ ਹੁੰਦੀ ਵੀ ਜਦੋਂ ਪਰਮਾਤਮਾ ਨੇ ਸਭ ਕੁਝ ਬਖਸ਼ਿਆ ਹੋਇਆ ਬਈ, ਉਹਨੂੰ ਮੈਂ ਵੀ ਚੁੱਪ ਨਹੀਂ ਕਰਾ ਸਕਦੀ। ਝਾੜੂ ਨੇ ਤਾਂ ਇਹੋ ਜਿਹਾ ਬਦਲਾਅ ਲਿਆਂਦਾ, ਲੋਕਾਂ ਦੇ ਨਾ ਜਮਾਂ ਦੰਦ ਹੀ ਹਿਲਾਤੇ, ਐਡਾ ਝਾੜੂ ਵਧੀਆ ਆਇਆ। ਇਹ ਤਾਂ ਅਕਾਲੀ ਕਾਂਗਰਸੀਆਂ ਨਾਲੋਂ ਬਾਹਲਾ ਵਧੀਆ ਆਇਆ। ਨਾ ਤਾਂ ਕਦੇ ਅਕਾਲੀਆਂ ਦੇ ਰਾਜ ਵਿੱਚ ਵੀ ਲੋਕੀ ਨਰਮਾ ਫੁੱਟੀ 2 ਕਿੱਲਿਆਂ ਵਾਲੇ ਵੀ ਬੀਜਦੇ ਸੀ, 3 ਕਿੱਲਿਆਂ ਵਾਲੇ ਵੀ ਬੀਜਦੇ ਸੀ, ਠੀਕ ਹੈ। ਜੇ ਕਿਸੇ ਹੋਰ ਗਰੀਬ ਭੈਣ ਭਰਾ ਨੇ ਪੈਲੀ ਲੈਣੀ ਹੁੰਦੀ ਸੀ, ਉਹ ਵੀ ਬੀਜਦੇ ਸੀ। ਇਹ ਤਾਂ ਬਈ ਇਹੋ ਜਿਹਾ ਤਾਂ ਕਦੇ ਹੋਇਆ ਨਹੀਂ ਸੀ, ਇੰਨਾ ਨਹੀਂ ਕਦੇ ਹੋਇਆ ਸੀ। ਹੁਣ ਵੇਖੋ ਇਧਰ ਇਹਨਾਂ ਦੇ ਨਾਲ ਪੰਜ ਕੁ ਬੰਦੇ ਅਕਾਲੀਆਂ ਦੇ ਰਲੇ ਆ, ਜਿਹੜੇ ਉਹ ਝਾੜੂ ਨੂੰ ਖਰਾਬ ਕੀਤਾ ਸਾਡੇ ਪਿੰਡ ਚੋਂ।
ਅੱਛਾ। ਅੱਛਾ, ਅਕਾਲੀ ਦਲ ਵਾਲੇ ਉਹਨੂੰ ਖਰਾਬ
ਹਾਂ, ਅਕਾਲੀ ਦਲ ਵਾਲਿਆਂ ਨੇ ਖਰਾਬ ਕੀਤਾ ਵੀ ਇਹ ਨਾ ਆਵੇ। ਇਹਨਾਂ ਨੂੰ ਐਂ ਦਾ ਪਤਾ ਨਹੀਂ ਲੱਗਿਆ ਵੀ ਸਾਡੇ ਵਿੱਚ ਉਹ ਵੀ ਕੰਮ ਗਾਲਣ ਨੂੰ ਹੈਗੇ ਆ ਬੰਦੇ। ਉਹ ਪੰਜ ਕੁ ਬੰਦੇ ਸਾਡੇ ਪਿੰਡ ਦੇ ਵੀ ਰਲੇ ਆ ਭਰਾਵਾ। ਵੀ ਕਿਸਾਨ ਵੀਰੋ ਵੇਖੋ ਵੀ ਤੁਸੀਂ ਆਖਦੇ ਨੇ ਵੀ ਅਸੀਂ ਕਿਸੇ ਨਾਲ ਧੱਕਾ ਨਹੀਂ ਹੋਣ ਦੇਣਾ। ਵੇਖ, ਜਦੋਂ ਮੇਰਾ ਬੱਚਾ ਤੁਹਾਡੇ ਨਾਲ ਖੜਦਾ, ਮੈਨੂੰ ਕਿਸੇ ਦਾ ਕੋਈ ਪਤਾ ਨਹੀਂ। ਜਦੋਂ ਕਿਸਾਨ ਵੀਰੋ ਮੇਰਾ ਬੱਚਾ ਤੁਹਾਡੇ ਨਾਲ ਖੜਦਾ, ਤੁਹਾਡਾ ਹੱਕ ਬਣਦਾ ਕਿ ਵੀ ਮੇਰਾ ਸਾਥ ਦਿਓ ਬਾਈ। ਵੇਖ, ਮੈਂ ਉਹਦੀ ਮਾਂ ਹੱਥ ਬੰਨ੍ਹ ਕੇ ਬੇਨਤੀ ਕਰਦੀ, ਜਦੋਂ ਵਿਸ਼ਵਦੀਪ ਤੁਹਾਡਾ ਸਾਥ ਦਿੰਦਾ, ਅੱਜ ਵਿਸ਼ਵਦੀਪ ਨਾਲ ਧੱਕਾ ਹੁੰਦਾ ਵੀਰੇ, ਤੇ ਤੁਸੀਂ ਵੀ ਪਹੁੰਚੋ ਆ ਕੇ। ਮੇਰੀ ਲੱਖੇ ਸਿਧਾਣੇ ਪੁੱਤ ਨੂੰ ਵੀ ਬੇਨਤੀ ਆ ਵੀ ਤੂੰ ਵੀ ਪੁੱਤ ਆ ਕੇ ਸਾਥ ਦੇ। ਮੇਰੀ ਦੂਜੇ ਨੂੰ ਭਾਨੇ ਸਿੱਧੂ ਪੁੱਤ ਨੂੰ ਵੀ ਬੇਨਤੀ ਆ ਵੀ ਪੁੱਤ ਤੂੰ ਵੀ ਆ ਕੇ ਇੱਥੇ ਖੜ੍ਹ। ਸਾਰੇ ਜਥੇਬੰਦੀਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਮੇਰੀ ਬੇਨਤੀ ਆ ਹੱਥ ਬੰਨ੍ਹ ਕੇ ਵੀ ਇੱਕ ਮਾਂ ਦਾ ਸਾਥ ਦਿਓ। ਭੈਣਾਂ ਤੋਂ ਭਰਾ ਇਹਨਾਂ ਨੇ ਦੂਰ ਕਰਤਾ, ਮਾਂ ਪਿਓ ਤੋਂ ਪੁੱਤ ਦੂਰ ਕਰਤਾ। ਤੇ ਜਦੋਂ ਤੜਕੇ ਅਸੀਂ ਉੱਠਦੇ ਆ, ਸਾਨੂੰ ਪਹਿਲਾਂ ਤੜਕੇ ਰੋਣ ਆਉਂਦਾ, ਮੈਨੂੰ ਦੀਂਹਦਾ ਨਹੀਂ ਘਰੇ, ਤੇ ਮੈਂ ਫਿਰ ਕੀ ਕਰਾਂ ਵੀ ਦੇ।
ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਦਿਖ ਰਿਹਾ ਸਾਰਿਆਂ ਨੂੰ ਵੀ ਕੀ ਆ ਤੇ ਕੀ ਨਹੀਂ।
ਸਭ ਝੂਠ।
ਸਭ ਝੂਠ ਇਹਨਾਂ ਨੇ ਬਣਾਇਆ। ਜਿਹੜੇ ਇਹਨਾਂ ਨੇ ਫਿਰ ਧਾਰਾ ਲਾਈਆਂ, ਇੱਕ ਤਾਂ ਧਾਰਾ ਸੱਚੀ ਕਰਦੇ ਤੁਸੀਂ, ਇੱਕ ਤਾਂ ਸੱਚੀ ਕਰਦੇ ਵਿੱਚੋਂ।
ਸਾਰੀਆਂ ਝੂਠੀਆਂ।
ਸਾਰੀਆਂ ਝੂਠੀਆਂ, ਇੱਕ ਵੀ ਨਹੀਂ ਸੱਚੀ ਤੁਹਾਡੀ, ਇੱਕ ਵੀ ਨਹੀਂ ਸੱਚੀ। ਜਿਹੜੀ ਕਹਿੰਦੇ ਸੀ ਕਾਗਜ਼ ਪਾੜੇ ਆ ਵਿਸ਼ਵਦੀਪ ਨੇ, ਫਾਈਲਾਂ ਪਾੜਤੀਆਂ।
ਹਾਂ, ਫਾਈਲਾਂ ਪਾੜਤੀਆਂ।
ਤੇ ਮੈਨੂੰ ਇੱਕ ਗੱਲ ਤਾਂ ਦੱਸੋ, ਸਾਰੇ ਕਾਗਜ਼ ਤੁਸੀਂ ਵੀਡੀਓ ਬਣਾ ਲਈ, ਉਹ ਕਾਗਜ਼ ਕਿਤੇ ਟੁਕੜੇ ਤਾਂ ਵਿਖਾਉਂਦੇ ਵੀ ਹਾਂ ਕਿੱਥੇ ਪਏ ਆ। ਜਦੋਂ ਉਹ ਦੁਕਾਨ ਦੇ ਵਿੱਚ ਇੱਕ ਵਾਰ ਤਾਂ ਵੇਖਦੇ ਵੀ ਟੁਕੜੇ ਕਿੱਥੇ ਪਏ ਸੀਗੇ। ਪਿਸਟਲ ਦਾ ਮੁੱਦਾ ਤੁਸੀਂ ਇੰਨਾ ਬਣਾਤਾ, ਇੱਕ ਤੁਸੀਂ ਪਿਸਟਲ ਨੂੰ ਇੰਨਾ ਲੈ ਗਏ ਆ ਵੀ ਆਪੇ ਵੀ ਜੇਲ੍ਹ 'ਚ ਬੈਠਾ ਰਵੇ। ਸੋਚ ਤਾਂ ਤੁਹਾਡੀ ਇਹੀ ਆ। ਜਦੋਂ ਪਿਸਟਲ ਉਹਦੇ ਨਾਲ 1% ਲਈ ਵੀ ਨਹੀਂ ਸੀਗਾ ਤੇ ਉਹਨੇ ਰੋੜੇ ਨਹੀਂ ਚੱਕਣੇ ਸੀ ਜੇਕਰ ਉਹਦੇ ਕੋਲ ਪਿਸਟਲ ਹੁੰਦਾ। ਆਪਦੀ ਸੇਫਟੀ ਲਈ ਤਾਂ ਸਭ ਕੁਝ ਕਰਨਾ ਸੀ। ਤੂੰ ਤਾਂ ਚਾਰ ਬੰਦੇ ਨਾਲ ਲੈ ਆਇਆ।
ਜਦੋਂ ਘੇਰ ਹੀ ਲਿਆ।
ਹਾਂ, ਜਦੋਂ ਘੇਰ ਹੀ ਲਿਆ ਤੇ ਤੂੰ ਤਾਂ ਘੇਰ ਹੀ ਲਿਆ ਜਦੋਂ, ਤੇ ਫਿਰ ਉਹਨੇ ਤਾਂ ਰੋੜੇ ਚੱਕਣੇ ਹੀ ਸੀ ਵਿਚਾਰੇ ਨੇ। ਅੱਛਾ, ਤੁਸੀਂ ਜਿਵੇਂ ਮਰਜ਼ੀ ਕੁੱਟੀ ਚੱਲੋ, ਤੁਸੀਂ ਜਿਵੇਂ ਮਰਜ਼ੀ ਕਿਸੇ ਨਾਲ ਧੱਕਾ ਕਰੀ ਚੱਲੋ, ਤੁਸੀਂ ਤਾਂ ਫੋਨ ਕਰਾ ਕਰਾ ਕੇ, ਫੋਨ ਕਰਾ ਕਰਾ ਕੇ ਇੱਥੋਂ ਤੱਕਰ ਲੈ ਆਂਦਾ, ਫਰੀਦਕੋਟ ਤੱਕਰ। ਨਾਲੇ ਉੱਥੇ ਕੋਈ ਐਡਾ ਹੈ ਨਹੀਂਗਾ ਵੀ ਜਿੱਡੀਆਂ ਤੁਸੀਂ ਉਹਨੂੰ ਜੇਲ੍ਹਾਂ 'ਚ ਬੰਦ ਕਰਾਤਾ।
ਐਡਾ ਕੋਈ ਉਹ ਹੈ ਨਹੀਂਗਾ, ਤੁਸੀਂ ਉਹਦੇ ਤੇ ਏਡੇ ਏਡੇ ਇਲਜ਼ਾਮ ਲਾਤੇ। ਸਾਨੂੰ ਕੋਈ ਪਿੰਡ ਦਾ ਇੱਕ ਬੰਦਾ ਤਾਂ ਕਵੇ ਵੀ ਵਿਸ਼ਵ ਕਿਸੇ ਨਾਲ ਲੜਿਆ ਹੋਵੇ। ਇੱਕ ਬੰਦਾ ਹੀ ਬਾਂਹ ਕੱਢ ਕੇ ਕਹਿ ਦੇ ਵੀ ਵਿਸ਼ਵ ਕਦੇ ਸਾਡੇ ਨਾਲ ਲੜਿਆ ਸੀ। ਇੱਕ ਬੰਦੇ ਸਾਨੂੰ ਦੱਸ ਦੇਵੇ ਤੇ ਸਾਡੇ ਮੁੰਡੇ ਦਾ ਰਿਕਾਰਡ ਪੁੱਛ ਲਓ, ਉਹਨਾਂ ਦਾ ਰਿਕਾਰਡ ਪੁੱਛ ਲਓ ਤਿੰਨਾਂ ਦਾ, ਤੇ ਇਹਨਾਂ ਦਾ ਪੁੱਛ ਲਓ ਵੀ ਕਿਵੇਂ ਆ ਤੇ ਕਿਵੇਂ ਨਹੀਂ। ਤੁਸੀਂ ਫਿਰ ਕਹਿੰਦੇ ਸੀ ਬੋਲੀ ਦੀ ਗੱਲ ਕਰਦੇ ਸੀ, ਪੰਚਾਇਤੀ ਬੋਲੀ ਦੀ, ਉਹਦੇ ਪਿੱਛੇ ਤੁਸੀਂ ਇੱਕ ਉਹ ਕਰਤਾ। ਤੁਸੀਂ ਇੱਕ ਪੰਚਾਇਤੀ ਬੋਲੀ ਨੂੰ ਰੋਕਣ ਦੇ ਕਾਰਨ, ਇੱਕ ਰੋਕਣ ਪਿੱਛੇ ਤੁਸੀਂ ਇੱਥੋਂ ਤੱਕ ਉਹਨਾਂ ਨੂੰ ਲੈ ਆਂਦਾ ਜੇਲ੍ਹਾਂ ਨੂੰ। ਮੈਂ ਤਾਂ ਨਾ, ਮੈਂ ਕਦੇ ਵੇਖਿਆ ਨਹੀਂ ਸੀ ਇਹੋ ਜਿਹਾ ਕੁਛ ਜਿਹੜਾ ਤੁਸੀਂ ਸਾਨੂੰ ਵਿਖਾਤਾ। ਅਸੀਂ ਜੇਲ੍ਹਾਂ ਦੀਆਂ ਕੰਧਾਂ ਵੇਖ ਵੇਖ ਕੇ ਮਤਲਬ ਇੱਕ ਐ ਢਿੱਡ 'ਚ ਡੋਕਾ ਜਿਹਾ ਵੱਜ ਗਿਆ ਵੀ ਜਵਾਕ ਪਤਾ ਨਹੀਂ ਕਿਵੇਂ ਰਹਿੰਦਾ ਹੋਊਗਾ ਤੇ ਕਿਵੇਂ ਨਹੀਂ। ਸਾਡੇ ਕੋਲ ਬਹਿੰਦਾ ਸੀ, ਅਸੀਂ ਦੋਨੇ ਭੈਣਾਂ ਗੋਡੇ ਨਾਲ ਲਾ ਕੇ ਬਹਿੰਦੀਆਂ ਸੀ, ਸਾਡੇ ਕੋਲੋਂ ਤੁਸੀਂ ਉਹ ਵੀ ਪਾਸੇ ਕਰਤਾ ਸਾਨੂੰ। ਅਸੀਂ ਬਹਿੰਦੀਆਂ ਸੀ, ਰਲ ਕੇ ਬਹਿੰਦੀਆਂ ਸੀ, ਤਿੰਨੇ ਭੈਣ ਭਰਾ ਰਲ ਕੇ ਬਹਿੰਦੇ ਸੀ, ਰਲ ਕੇ ਰੋਟੀ ਖਾਂਦੇ ਸੀ। ਜਦੋਂ ਅਸੀਂ ਸੁਬਾਹ ਉੱਠਦੇ ਹਾਂ, ਸਾਡੇ ਮਨ 'ਚ ਇੱਕ ਖਿਆਲ ਆਉਂਦਾ ਵੀ ਵਿਸ਼ਵ ਨੇ ਪਤਾ ਨਹੀਂ ਚਾਹ ਪੀਤੀ ਹੋਣੀ ਹੈ ਕਿ ਨਹੀਂ, ਵਿਸ਼ਵ ਨੇ ਪਤਾ ਨਹੀਂ ਰੋਟੀ ਖਾਧੀ ਹੋਣੀ ਹੈ ਕਿ ਨਹੀਂ। ਅਸੀਂ ਜਿਹੜਾ ਪਾਣੀ ਵੀ ਪੀਂਦੇ ਹਾਂ ਸਾਡਾ ਹੌਂਕਿਆਂ 'ਚ ਜਾਂਦਾ, ਸਾਡਾ ਪਾਣੀ ਵੀ ਇੱਕ ਹੌਂਕਿਆਂ 'ਚ ਜਾਂਦਾ, ਜਦੋਂ ਤੱਕ ਤੁਸੀਂ ਸਾਨੂੰ ਐ ਲਿਆਤਾ। ਅੱਜ ਅਸੀਂ ਦੋਨੇ ਭੈਣਾਂ, ਮੇਰਾ ਮਾਂ ਬਾਪ, ਅਸੀਂ ਚਾਰੇ ਜਣੇ ਇੱਕ ਇਕੱਲੇ ਹੋ ਕੇ ਰਹਿ ਜਾਂਦੇ ਹਾਂ, ਪਰ ਨਾ ਸਾਡੀ ਕਿਤੇ ਢੋਈ ਨਹੀਂ ਜਾਂਦੀ, ਸਾਡੀ ਕਿਤੇ ਵਾਹ ਨਹੀਂ ਜਾਂਦੀ। ਮੇਰਾ ਵੱਸ ਚੱਲਦਾ ਹੋਵੇ ਨਾ, ਮੈਂ ਆਪਦੇ ਭਰਾ ਨੂੰ ਇੱਕ ਸਕਿੰਟ 'ਚ ਲੈ ਆਵਾਂ। ਮੇਰਾ ਜੀ ਨਹੀਂ ਕਰਦਾ ਇਹਨਾਂ 'ਚ ਰੱਖਣ ਨੂੰ ਮੇਰੇ ਭਰਾ ਨੂੰ। ਦਵਾਈ ਚੱਲਦੀ ਆ ਮੁੰਡੇ ਦੀ, ਜੇਕਰ ਮੁੰਡੇ ਨੂੰ ਖਰੋਚ ਵੀ ਆਉਂਦੀ ਆ, ਸਾਡਾ ਦੋਨਾਂ ਭੈਣਾਂ ਦਾ ਇੱਕੋ ਇੱਕ ਭਰਾ, ਜੇਕਰ ਉਹਨੂੰ ਖਰੋਚ ਵੀ ਆਉਂਦੀ ਆ ਤਾਂ ਤੁਸੀਂ ਆਪਦੇ ਆਪ ਤੇ ਵੇਖ ਲਓ ਜੇ ਤੁਹਾਡੇ ਨਾਲ ਬਣਦਾ ਕੀ ਆ।
ਨਹੀਂ ਬਸ ਐ ਨਾ।
ਨਹੀਂ, ਤੁਸੀਂ ਸਾਡੇ ਮੁੰਡੇ ਨਾਲ ਇੰਨਾ ਧੱਕਾ ਕਰਾਇਆ, ਤੁਸੀਂ ਇੱਕ ਵਾਰੀ ਤਾਂ ਸੋਚਦੇ। ਤੁਹਾਡੇ ਕਿਤੇ ਤੁਹਾਡੇ ਗਲਮੇ 'ਚ ਹੱਥ ਪਾਇਆ ਸੀ ਵਿਸ਼ਵ ਨੇ, ਤੁਹਾਡੇ ਪਿਸਟਲ ਲਾਤਾ ਸਿਰ ਨੂੰ ਵੱਡਿਆਂ ਦੇ, ਕਿਤੇ ਤੁਹਾਡੇ ਪਿਸਟਲ ਲਾਇਆ ਸੀ ਸਿਰ ਨੂੰ, ਵਿਖਾਉਂਦੇ ਤਾਂ ਸਹੀ, ਬਰਾਮਦ ਤਾਂ ਕਰਾਉਂਦੇ ਉਤੋਂ, ਕਿੱਥੇ ਲੱਭਿਆ ਸੀ ਤੁਹਾਨੂੰ? ਆਹ ਕੰਧਾਂ ਦੇ ਵਿੱਚ ਆਹ ਵੇਖੋ ਜੇਲ੍ਹ ਕਿੱਡੀ ਆ ਜਿਸ 'ਚ ਸਾਡਾ ਮੁੰਡਾ ਬੈਠਾ। ਅੱਗੇ ਅਸੀਂ ਦੋਨੇ, ਅਸੀਂ ਤਿੰਨੇ ਭੈਣ ਭਰਾ ਸੀ, ਇੰਨੇ ਨੇੜੇ ਹੋ ਕੇ ਬਹਿੰਦੇ ਸੀ।
ਦੋਨੇ ਉਹ ਸਾਡੇ ਮੁੰਡੇ ਸਾਡੇ, ਅਸੀਂ ਛੇ ਪੰਜੇ ਰਹਿੰਦੇ ਸੀ।
ਹਾਂ ਹਾਂ, ਅਸੀਂ ਪੰਜੇ ਨੇੜੇ ਹੋ ਕੇ ਬਹਿੰਦੇ ਸੀ। ਇੱਕ ਦਿਨ ਜਿੱਦਣ ਇਹਨੂੰ ਫੜਨ ਤੋਂ ਪਹਿਲਾਂ ਉਹ ਰਾਤ ਨੂੰ ਅਸੀਂ 11 ਵਜੇ ਦੇ ਖੇਡਣ ਲੱਗੇ ਸੀ, ਸਾਡੇ ਨਾਲ ਉਹ ਅਸੀਂ 1 ਵਜੇ ਤੱਕ ਖੇਡੀ ਗਏ ਹਾਂ। ਪੰਜੇ ਜਣੇ ਬੈਠੇ ਸੀ ਅਸੀਂ, ਪੰਜੇ ਜਣੇ ਰਲ ਕੇ ਅਸੀਂ ਚਾਹ ਪੀਤੀ ਆ, ਰਲ ਕੇ ਅਸੀਂ ਰੋਟੀ ਖਾਧੀ ਆ। ਸਾਨੂੰ ਨਹੀਂ ਪਤਾ ਸੀ ਵੀ ਸੁਬਾਹ ਇਹ ਆਹ ਕੁਛ ਕਰਨਗੇ। 11 ਵਜੇ ਨੂੰ ਸਾਨੂੰ ਆਹ ਖਬਰ ਆ ਜੂਗੀ ਵੀ ਇਹਨਾਂ ਕੰਜਰਾਂ ਨੇ ਵੀ ਸਾਡੇ ਮੁੰਡਿਆਂ ਨੂੰ ਕੈਦ ਕਰਾਤਾ।